ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦੀ ਹਾਂ ਸਰਦਾਰ ਸੱਜਣ ਸਿੰਘ ਜੀ ਚੀਮਾ, ਅਰਜਨਾ ਅਵਾਰਡੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਸੁਲਤਾਨਪੁਰ ਲੋਧੀ ਦਾ।
ਸਰਦਾਰ
ਇਹਨਾਂ ਨੇ ਥੋੜਾ ਜਿਹਾ ਹਟ ਕੇ ਇਹ ਵੀ ਕਬੱਡੀ ਦਾ tournament ਕਰਵਾ ਸਕਦੇ ਸੀਗੇ, ਬਹੁਤ ਪਿਆਰ ਕਰਦੇ ਨੇ ਦੂਜੀਆਂ ਖੇਡਾਂ ਨੂੰ, ਪਰ ਇਹ ਚਾਹੁੰਦੇ ਸੀਗੇ ਕਿ ਕਬੱਡੀ ਦੇ ਨਾਲ ਨਾਲ ਆਪਾਂ ਨੌਜਵਾਨਾਂ ਨੂੰ basketball, ਹਾਕੀ ਵੱਲ ਵੀ ਲਾਇਆ ਜਾਵੇ, ਕਿਉਂਕਿ ਇਹ ਆਪ basketball ਦੇ ਅੰਤਰਰਾਸ਼ਟਰੀ ਖਿਡਾਰੀ ਰਹੇ ਨੇ।
ਦੋਨੇ ਫੋਨ ਮੇਰੇ ਕੋਲ ਨੇ, ਕਿਰਪਾ ਕਰਕੇ ਆਪਣੇ ਆਪਣੇ ਮੋਬਾਈਲ ਸਾਈਲੈਂਟ ਕਰ ਜਾਣ। ਸਰਦਾਰ ਨਵਿਆਨ ਸਿੰਘ ਨੂੰ ਬੇਨਤੀ ਹੈ। ਔਰ ਮੈਂ ਸਾਡੇ ਕਮਲਜੀਤ ਸਿੰਘ ਐਸਐਚਓ ਬਾਦਲ ਸਾਹਿਬ ਪਹੁੰਚੇ ਹੋਏ ਔਰ ਸਾਡੇ ਕਮਲਜੀਤ ਸਿੰਘ ਲਾਡੀ ਸਰਪੰਚ ਮੁੱਲਾਪੁਰ ਮੁੱਲਾ ਕਾਲਾ ਗੁਰਚਰਨ ਵਕੀਲ ਜੱਜੀ ਜੀ, ਧੰਨਵਾਦ ਵੱਡਾ ਸਾਹਿਬ।
ਇਹਨਾਂ ਦੇ ਵੱਡੇ ਬ੍ਰਦਰ, ਜਿਨ੍ਹਾਂ ਦੀ ਯਾਦ ਵਿੱਚ ਇਹ ਦੂਜਾ tournament ਹੋ ਰਿਹਾ, ਅੰਤਰਰਾਸ਼ਟਰੀ basketball tournament ਹੋ ਰਿਹਾ, ਉਹ ਵੀ ਅੰਤਰਰਾਸ਼ਟਰੀ ਪਲੇਅਰ ਨੇ ਕੁਲਦੀਪ ਸਿੰਘ ਚੀਮਾ।
ਬਹੁਤ ਵਧੀਆ ਮਾਹੌਲ ਹੈ। punjab ਦੀ ਧਰਤੀ ਹੈ, ਰੰਗਲਾ punjab, ਰੰਗ ਰੰਗਲੇ punjab ਦੇ ਸਿਰ ਸਰਵਰ, ਇੱਥੇ ਰੱਬ ਵਰਗੀਆਂ ਮਾਵਾਂ, ਧਰਤੀ ਸੱਤ ਪੰਜ ਦੀ ਰਾਣੀ, ਇਹ ਤਾਂ ਸ਼ਰਬਤ ਵਰਗਾ ਪਾਣੀ, ਇਹ ਤਾਂ ਸ਼ਰਬਤ ਵਰਗਾ ਪਾਣੀ।
ਮੇਰਾ ਖਿਆਲ ਇੱਕ ਪਰਿਵਾਰ ਦੇ ਚਾਰ ਇੰਟਰਨੈਸ਼ਨਲ ਖਿਡਾਰੀ ਹੋਣਾ ਛੋਟੇ ਜਿਹੇ ਪਿੰਡ ਵਿੱਚੋਂ ਕੋਈ ਛੋਟੀ ਜਿਹੀ ਗੱਲ ਨਹੀਂ।
ਰੰਗਲੀ ਧਰਤੀ, ਰੰਗਲੀ ਗੁਰਦੀਨ, ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ।
ਸਾਡਾ ਇਹੀ ਉਪਰਾਲਾ ਕਿ ਡਿਸਪਲਿਨ ਵਾਲੀ ਗੇਮ ਆ, ਖਿਡਾਰੀਆਂ ਨੂੰ ਜਿਹੜਾ ਟਾਈਮ ਦਿੱਤਾ ਜਾਂਦਾ ਹੈ ਉਸੇ ਟਾਈਮ ਤੇ ਗਰਾਊਂਡ ਵਿੱਚ ਆਉਂਦੇ ਨੇ।
ਇੱਕ ਸ਼ਾਇਰ ਨੇ ਬੜਾ ਵਧੀਆ ਲਿਖਿਆ ਹੈ ਕਿ punjab ਵਸਦਾ ਵਸਦਾ ਗੁਰੂਆਂ ਦੀ ਕਿਰਪਾ ਦੇ ਨਾਲ, ਇਹ punjab ਵਸਦਾ ਵਸਦਾ ਗੁਰੂਆਂ ਦੀ ਕਿਰਪਾ ਦੇ ਨਾਲ।
ਕੋਈ ਕੇਰਲ ਤੋਂ ਆਈਆਂ ਟੀਮਾਂ, ਤਾਮਿਲਨਾਡੂ ਤੋਂ ਆਈਆਂ ਆ। ਸਾਡੇ ਛੋਟੇ ਜਿਹੇ ਇਲਾਕੇ ਵਿੱਚ, ਛੋਟੇ ਜਿਹੇ ਪਿੰਡਾਂ ਦੇ ਲਾਗੇ ਚਾਗੇ ਜਿੰਨੇ ਵੀ ਪਿੰਡ ਲੱਗਦੇ ਨੇ, ਉਹਨਾਂ ਨੂੰ basketball ਦੀ ਚਿਣਗ ਲਗਾਉਣ ਲਈ ਇਹ tournament ਬਹੁਤ ਹੀ ਜ਼ਰੂਰੀ ਸੀ ਤੇ ਇਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰ ਰਿਹਾ।
ਗੁਰੂ ਦੀ ਕਿਰਪਾ, ਮਾਲਕ ਦੀ ਕਿਰਪਾ ਔਰ ਉਸ ਵੇਲੇ ਇਹ ਰੰਗ ਬੱਚੇ ਹੈ। basketball ਦਾ ਬਹੁਤ ਸੋਹਣਾ ਮੁਕਾਬਲਾ, ਇਹ ਸ਼ਾਨਦਾਰ ਮੁਕਾਬਲੇ ਦੀ ਜਿਹੜੀ ਸ਼ੁਰੂਆਤ ਹੈ ਉਹ ਖੇਡ ਮੈਦਾਨ ਹੋਵੇਗੀ।
ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ ਆ।
ਜਿਹੜੇ ਦਰਸ਼ਕ ਪ੍ਰਬੰਧਕ ਹੁਣੇ ਹੁਣੇ ਜੁੜੇ ਨੇ, ਜੁੜ ਜਾਣ।
ਬੱਚੇ ਜਿਵੇਂ ਸ਼ਾਮ ਦਾ ਟਾਈਮ 15 ਤੋਂ 20 ਸਾਲ ਦੇ ਜਿਹੜੇ ਨੌਜਵਾਨ ਸੀ, ਉਹ ਅੱਡਿਆਂ ਤੇ ਖੜੋ ਕੇ, ਮੋੜਾਂ ਤੇ ਖੜ ਕੇ ਬਤੀਤ ਕਰਦੇ ਸੀ।
ਇੱਕ ਪਾਸੇ ਕੇਰਲਾ ਰੇਲ ਏਜੰਸੀ ਬੋਰਡ ਦੀ ਟੀਮ ਖੇਡਦੀ ਹੈ ਔਰ ਦੂਜੇ ਪਾਸੇ ਦੇਖਦੇ ਟੀਮ ਦਾ ਇਹ ਸ਼ਾਨਦਾਰ ਪ੍ਰਦਰਸ਼ਨ ਤੁਹਾਡੇ ਸਾਹਮਣੇ।
ਉਹਨਾਂ ਨੂੰ ਕੁਝ ਕਬੱਡੀ ਵੱਲ ਲੱਗ ਗਏ ਤੇ ਕੁਝ ਹੁਣ basketball ਵੱਲ ਲੱਗ ਗਏ ਨੇ। ਮੈਂ ਪਿਛਲੇ ਸਮੇਂ ਤੋਂ ਵੇਖ ਲਿਆ ਕਿ ਚੀਮਾ ਸਾਹਿਬ ਅਕੈਡਮੀ ਵੀ ਚਲਾ ਰਹੇ ਨੇ ਤੇ ਇੱਥੇ ਕੋਚ ਦਾ ਵੀ ਪੱਕਾ ਪ੍ਰਬੰਧ ਹੋ ਗਿਆ।
ਮੇਰੀ ਬੇਨਤੀ ਹੈ, ਜਿਹੜੇ ਵੀਰ ਮੁੱਖ ਗੇਟ ਦੇ ਸਾਹਮਣੇ ਖੜੇ ਨੇ, ਉਹ ਕਿਰਪਾ ਕਰਕੇ ਇੱਧਰ ਆ ਕੇ ਲੱਗ ਜਾਣਾ, ਕਿਉਂਕਿ ਬੈਠਣ ਵਾਸਤੇ ਬੜੇ ਪੁਖਤਾ ਪ੍ਰਬੰਧ ਸਾਡੇ ਚੀਮਾ ਸਾਹਿਬ ਨੇ ਕੀਤੇ ਨੇ, ਸਾਡੇ ਇੰਚਾਰਜ ਨੇ, ਸਾਰੇ ਵੀਰ ਨੇ।
ਮੇਰੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ 4 ਤੋਂ 8 ਮਾਰਚ ਤੱਕ ਇਹ ਲੜਕੀਆਂ ਤੇ ਲੜਕਿਆਂ ਦਾ ਮੈਚ ਹੋਣੇ ਨੇ, ਪਰਿਵਾਰਾਂ ਸਮੇਤ ਪਹੁੰਚਣ। ਔਰਤਾਂ ਦਾ ਵੱਖਰਾ ਪ੍ਰਬੰਧ ਕੀਤਾ ਗਿਆ ਤੇ ਮਰਦਾਂ ਦੇ ਬੈਠਣ ਦਾ ਵੱਖਰਾ ਪ੍ਰਬੰਧ ਕੀਤਾ ਗਿਆ, ਤੇ ਆਪਣੇ ਬੱਚੇ ਲੈ ਕੇ ਜ਼ਰੂਰ ਪਹੁੰਚੋ ਤੇ ਤਾਂ ਕਿ ਆਪਾਂ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਅੰਤਰਰਾਸ਼ਟਰੀ ਖਿਡਾਰੀ ਪੈਦਾ ਕਰ ਸਕੀਏ।
ਕਿਰਪਾ ਕਰਕੇ ਸਾਰੇ ਵੀਰ ਆਪੋ ਆਪਣੀ ਚੇਅਰ ਦੇ ਉੱਪਰ ਬੈਠ ਜਾਣ, ਮਿਹਰਬਾਨੀ ਹੋਵੇਗੀ।
ਉਹਦੇ ਲਈ ਅਸੀਂ ਖੁਦ ਸਪੋਰਟਸ ਲਵਰ ਹਾਂ ਜੀ, ਖੇਡ ਪ੍ਰੇਮੀ ਹਾਂ। ਬੜੀ ਕੋਸ਼ਿਸ਼ ਹੁਣ ਹੋ ਰਹੀ ਹੈ। ਹੁਣ ਸਾਨੂੰ NRI ਵੀਰਾਂ ਦੇ ਫੋਨ ਆ ਰਹੇ ਨੇ। ਪਹਿਲਾਂ ਤੇ ਸ਼ਹਿਰਾਂ ਦੀ ਖੇਡ ਸੀਗੀ ਕਿ ਅਸੀਂ ਹੁਣ basketball ਤੇ ਵੀ ਆਉਣ ਵਾਲੇ ਸਮੇਂ 'ਚ basketball ਖਿਡਾਰੀਆਂ ਨੂੰ, ਟੂਰਨਾਮੈਂਟਾਂ ਨੂੰ ਸਪਾਂਸਰ ਕਰਾਂਗੇ, ਕਿਉਂਕਿ ਕਬੱਡੀ ਵਿੱਚ ਵੇਖ ਲਓ ਕਿੰਨਾ ਗੈਂਗਸਟਰ ਆ ਗਏ ਨੇ ਕਬੱਡੀ ਵਿੱਚ, ਨਸ਼ਾ ਵੀ ਆ ਗਿਆ। ਸਾਰੇ ਪਲੇਅਰ ਨਹੀਂ, ਪਰ ਥੋੜਾ ਥੋੜਾ ਇਹਦੇ ਵਿੱਚ ਆ ਗਿਆ। ਤੇ ਹੁਣ ਉਹਨਾਂ ਤੋਂ ਕਈ ਵਾਰੀ NRI ਕਹਿੰਦੇ ਨੇ ਕਿ ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ, ਅਸੀਂ ਬਹੁਤ ਕਬੱਡੀ ਨੂੰ ਚੁੱਕਿਆ ਤੇ ਹੁਣ ਅਸੀਂ basketball, ਹਾਕੀ, ਵਾਲੀਬਾਲ ਵੱਲ ਵੀ ਧਿਆਨ ਦੇਵਾਂਗੇ, ਕਿਉਂਕਿ ਇਹ ਵੀ ਸਾਡੀਆਂ ਪਿੰਡਾਂ ਦੀਆਂ ਖੇਡਾਂ ਨੇ। ਇਸ ਲਈ ਹੁਣ ਸਾਨੂੰ ਫੋਨ ਆ ਰਹੇ ਨੇ ਲਗਾਤਾਰ। ਸਾਡਾ ਇਲਾਕਾ ਜਿੱਦਾਂ ਕਿ ਬਹੁਤ ਘੱਟ ਲੋਕਾਂ ਨੂੰ ਪਤਾ, ਆਪਾਂ ਸਮਝਦੇ ਹਾਂ ਕਿ ਕਬੱਡੀ ਦਾ ਦੂਜਾ ਨਾਂ ਕਪੂਰਥਲਾ ਹੈ, ਪਰ ਨਹੀਂ, basketball ਦੇ ਵੀ ਬਹੁਤ ਅੰਤਰਰਾਸ਼ਟਰੀ ਪਲੇਅਰ ਕਪੂਰਥਲੇ ਜ਼ਿਲ੍ਹੇ ਵਿੱਚ ਪੈਦਾ ਹੋਏ ਨੇ। ਆਉਣ ਵਾਲੇ ਸਮੇਂ ਵਿੱਚ ਸਾਨੂੰ ਆਸ ਆ ਕਿ ਇਹ ਜਿਹੜਾ tournament ਆ, ਇਹ punjab ਦਾ ਹੀ ਨਹੀਂ, ਭਾਰਤ ਦਾ ਇੱਕ ਨੰਬਰ 1 tournament ਹੋਏਗਾ।
ਦੇਖੋ ਜੀ, ਪਿਛਲੇ ਸਾਲ ਵੀ ਇਹ tournament ਕਰਾਇਆ ਗਿਆ, ਬਹੁਤ ਵਧੀਆ ਇਹਦੇ ਰਿਜ਼ਲਟ ਨਿਕਲੇ। ਆ ਦੂਜਾ tournament ਹੈ ਜੀ। ਇਹਦੇ ਵਿੱਚ ਵੀ ਮਤਲਬ ਜਿਹੜੇ ਬੱਚੇ ਆ ਖੇਡ ਰਹੇ, ਇਹਨਾਂ ਨੇ ਜਿਹੜੇ ਵੀ ਇਹਦੇ ਵਿੱਚ ਬੱਚੇ ਖੇਡਣਗੇ, ਮਤਲਬ ਉਹਦੇ ਵਿੱਚ ਇਹ ਸਾਰਿਆਂ ਨੂੰ ਮਤਲਬ ਕਿ ਜਿਹੜੇ ਚੰਗਾ ਖੇਡਦੇ ਆ, ਉਹਨਾਂ ਨੂੰ ਜੌਬਸ ਮਿਲਦੀ ਆ। ਇਹ ਖੇਡ ਦੇ ਵਿੱਚ ਥੋੜ੍ਹਾ ਜਿਹਾ ਨਾਮ ਹੀ ਉੱਚਾ ਹੈ। ਇੱਕ ਇਹ ਇੰਟਰਨੈਸ਼ਨਲ ਖੇਡ ਆ ਜੀ।
ਜਿਹੜੀ ਇੰਟਰਨੈਸ਼ਨਲ ਲੈਵਲ ਤੇ ਤੁਸੀਂ ਇਹਨੂੰ ਖੇਡ ਸਕਦੇ ਆ। ਬਹੁਤ ਵਧੀਆ ਗੇਮ ਆ। ਇਹਦੇ ਇੱਕ ਦੋ ਵਾਰੀ ਜਦੋਂ ਹੁਣ ਦੋ ਤਿੰਨ ਮੈਚ ਹੋ ਰਹੇ ਆ, ਲੋਕਾਂ ਦੇ ਵਿੱਚ ਇਹਦਾ ਉਤਸ਼ਾਹ ਜਾਊਗਾ ਔਰ ਹਰ ਬੰਦੇ ਨੂੰ ਇਹਦਾ ਨਾਰਮਲ ਤੋਂ ਨਾਰਮਲ ਨੂੰ ਵੀ ਜੇ ਖੇਡੇ ਚਾਵੇ ਤਾਂ ਫਾਇਦਾ ਮਿਲੂਗਾ। ਬੱਚਿਆਂ ਨੂੰ ਵੀ ਇਹ ਚਾਹੀਦਾ ਵਾ ਵੀ ਮਤਲਬ ਆਣ ਕੇ ਇਹਨੂੰ ਗੇਮ ਨੂੰ ਦੇਖਣ, ਸਮਝਣ, ਅੱਗੇ ਵਧਣ, ਫਿਰ ਹੀ ਅੱਗੇ ਵਧਿਆ ਜਾਊਗਾ। ਇਹ ਬਹੁਤ ਟੌਪ ਗੇਮ ਆ ਜੀ, ਕਿਉਂਕਿ ਇੰਟਰਨੈਸ਼ਨਲ ਲੈਵਲ ਤੇ ਇਹਦੇ ਸਾਰੇ ਖਿਡਾਰੀ ਨਿਕਲਦੇ ਆ। ਜਿਹੜਾ ਇਹ ਖੇਡਦਾ, ਵਧੀਆ ਗੇਮ ਕਰਦਾ, ਨੌਕਰੀ ਪਹਿਲੇ ਨੰਬਰ ਤੇ ਆ ਉਹਨੂੰ। ਉਹ ਕਿਸੇ ਗੱਲੋਂ ਵੀ ਪ੍ਰੋਬਲਮ ਨਹੀਂ। ਬੱਚੇ ਆਣ ਕੇ ਦੇਖਣ, ਖੇਡਣ, ਅੱਗੇ ਵਧਣਗੇ। ਇੱਥੋਂ ਵੀ 9-10 ਖਿਡਾਰੀ ਅੱਗੇ ਨਿਕਲੇ ਆ ਲਗਭਗ ਜੀ, ਤੇ ਹੋਰ ਵੀ ਨਿਕਲਣਗੇ ਜਦੋਂ ਇਹ ਦੇਖਣਗੇ। ਦੂਜਾ ਟੂਰਨਾਮੈਂਟ ਹੈ ਐਤਕੀ, ਅੱਗੇ ਵਧਣਗੇ। ਦੇਖੋ, ਚੀਮਾ ਸਾਹਿਬ ਹੋਣਾਂ ਨੇ ਤੇ ਪਹਿਲਾਂ ਹੀ ਆਪਣੇ ਪਰਿਵਾਰ ਨੇ ਪੰਜ ਛੇ ਖਿਡਾਰੀ ਜਿਹੜੇ ਉਹਨਾਂ ਦੇ ਪਰਿਵਾਰ ਚੋਂ ਹੀ ਹੋਏ ਆ, ਉਹਨਾਂ ਹੀ ਆਪਣੇ basketball ਦਾ ਇਲਾਕੇ ਦਾ ਨਾਂ ਉੱਚਾ ਕੀਤਾ ਵਾ, ਉਹਨਾਂ ਹੀ ਇਹ ਗਰਾਊਂਡਾਂ ਬਣਾਈਆਂ ਵਾ। ਬਹੁਤ ਵੱਡਾ ਸਪੋਰਟਸ ਨੂੰ ਇਹ ਉਪਰਾਲਾ ਉਹਨਾਂ ਦਾ, ਪਹਿਲਾਂ ਤੋਂ ਹੀ ਦੇਣ ਆ ਜੀ ਉਹਨਾਂ ਦੀ, ਬਹੁਤ ਵੱਡੀ ਦੇਣ ਆ ਇਹ।
ਬਹੁਤ ਚੰਗਾ ਲੱਗ ਰਿਹਾ। ਇਹਨਾਂ ਨੇ ਮੈਨੂੰ ਰੈੱਡ ਕਾਰਪਟ ਦਾ welcome ਦਿੱਤਾ ਹੈ। ਆਪਣੇ ਘਰ ਰੱਖ ਰਹੇ ਨੇ, 5 ਸਟਾਰ ਤੋਂ ਵੀ ਚੰਗੀ ਮੈਨੂੰ ਸੇਵਾ ਕਰ ਰਹੇ ਨੇ। ਤੇ ਮੈਂ ਇਹਨਾਂ ਨੂੰ ਪਿਛਲੇ ਸਾਲ ਪ੍ਰੋਮਿਸ ਕੀਤਾ ਵੀ ਤੁਹਾਡੀ ਟੂਰਨਾਮੈਂਟ ਨੂੰ ਆਵਾਂਗਾ, ਉਹ ਮੈਂ ਪੂਰਾ ਕੀਤਾ ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ। ਇਹਦੇ ਬਹੁਤ ਫਾਇਦੇ ਨੇ। ਜਿਹੜੇ ਬੱਚੇ ਇਹਨਾਂ ਨੂੰ ਦੇਖ ਕੇ basketball ਖੇਲਣ ਸ਼ੁਰੂ ਕਰਨਗੇ ਯੰਗ ਏਜ 'ਚ ਤੇ ਵੱਡੇ ਬਣਨਗੇ, ਉਹਨਾਂ ਦੀ ਜ਼ਿੰਦਗੀ ਬਣੂਗੀ। ਅੰਤਰਰਾਸ਼ਟਰੀ ਸਫਲਤਾ ਤਾਂ ਇਸ ਕਰਕੇ ਨਹੀਂ ਮਿਲ ਰਹੀ ਕਿ ਸਾਡੇ ਕੋਲ ਉੱਦਾਂ ਦਾ ਮਟੀਰੀਅਲ ਨਹੀਂ, ਕੋਚਿਸ ਨਹੀਂ ਹੈ। ਹੈ ਕੋਚਿਸ, ਲੇਕਿਨ ਢੂੰਡਣੇ ਪੈਣਗੇ ਤੇ ਪਲੇਅਰਾਂ ਨੂੰ ਟ੍ਰੇਨਿੰਗ ਕਰਨੀ ਪਏਗੀ, ਰੀਅਲ ਟ੍ਰੇਨਿੰਗ ਕਰਨੀ ਪਏਗੀ, ਹਾਰਡ ਟ੍ਰੇਨਿੰਗ ਕਰਨੀ ਪਊਗੀ। ਇੰਟੈਲੀਜੈਂਸ ਸਾਡੇ ਕੋਲ ਬਹੁਤ ਹੈ, ਟੈਲੈਂਟ ਬਹੁਤ ਹੈ, ਲੇਕਿਨ ਕੰਮ ਕਰਨ ਵਾਲੇ ਬੰਦੇ ਚਾਹੀਦੇ ਆ, ਡਿਵੋਟਿਡ ਹੈ ਜਿਹੜੇ, ਜਿੱਦਾਂ ਜੀ ਸੱਜਣ ਸਿੰਘ ਜੀ ਹੈਗੇ ਆ, ਦਿੱਲੀ 'ਚ ਮੁਕੇਸ਼ ਜੀ ਹੈਗੇ ਆ, ਐਦਾਂ ਦੇ ਬੰਦੇ ਚਾਹੀਦੇ basketball ਦੀ, ਤੇ basketball ਦੀ ਪ੍ਰੋਗਰੈਸ ਹੋਏਗੀ। ਇਸੀ ਕਰਕੇ ਮੈਂ ਤਾਂ ਤੁਹਾਡੇ ਸਾਹਮਣੇ ਖੜਾ ਕਿ ਮੈਂ ਵੀ ਕੁਝ ਕਰ ਸਕਾਂ। ਬਿਲਕੁਲ ਨਿਕਲਣਗੇ। ਇਹ ਸੱਜਣ ਸਿੰਘ ਦਾ ਜੀ ਕੰਮ ਹੀ ਇਹੀ ਹੈ, ਇਸੀ ਕਰਕੇ ਸਭ ਕੁਝ ਕਰ ਰਹੇ ਨੇ ਤਾਂ ਕਿ ਇੱਥੋਂ ਯੰਗ ਜਨਰੇਸ਼ਨ ਵੱਡੇ ਹੋ ਕੇ ਇੰਡੀਆ ਦਾ ਨਾਮ ਰੋਸ਼ਨ ਕਰਨ। ਹਾਈਟ ਦਾ ਜ਼ਿਆਦਾ ਫਰਕ ਨਹੀਂ ਪੈਂਦਾ, ਡਿਵੋਸ਼ਨ ਦਾ ਫਰਕ ਪੈਂਦਾ, ਤੁਹਾਡੀ will power ਦੇ ਫਰਕ ਪੈਂਦਾ। ਤੁਸੀਂ ਚਾਹੁੰਦੇ ਕੀ ਹੋ? ਜੇ ਤੁਸੀਂ basketball ਖੇਡਣਾ ਚਾਹੁੰਦੇ ਹੋ, ਤੁਸੀਂ ਛੋਟੇ ਹੋ, ਵੱਡੇ ਹੋ, ਕੋਈ ਫਰਕ ਨਹੀਂ ਪੈਂਦਾ। ਮਿਹਨਤ ਕਰੋ, ਮਿਹਨਤ ਕਰੋਗੇ, ਸਭ ਕੁਝ ਮਿਲੇਗਾ। ਖਿਡਾਰੀਆਂ ਨੂੰ ਇਹ ਮੈਸੇਜ ਹੈ ਕਿ ਜਿੰਨੀਆਂ ਵੀ ਉਹਨਾਂ ਨੇ ਆਪਣੀ ਸ਼ਕਤੀ ਹੈ, ਉਹ ਪੂਰੀ ਲਗਾਉਣ, ਹਰ ਮੈਚ ਤੇ, ਹਰ ਮਿੰਟ ਤੇ, ਹਰ ਟ੍ਰੇਨਿੰਗ ਤੇ ਪੂਰਾ ਲਗਾ ਦੇਣ ਜੋ ਵੀ ਹੈਗਾ। ਉਸ ਤੋਂ ਜ਼ਿਆਦਾ ਕਰ ਵੀ ਨਹੀਂ ਸਕਦਾ ਕੋਈ। ਜਿੰਨੀ ਤੁਹਾਡੇ ਕੋਲ ਸ਼ਕਤੀ ਹੈ, ਉਨੀ ਕੁ ਲਗਾ ਸਕਦੇ, ਜ਼ਿਆਦਾ ਨਹੀਂ ਲਗਾ ਸਕਦੇ, ਲੇਕਿਨ ਪੂਰੀ ਲਗਾਓ।
ਸਭ ਕੁਝ ਮਿਲੇਗਾ। ਮੈਨੂੰ ਮਿਲਿਆ ਤੇ ਇਹਨਾਂ ਨੂੰ ਵੀ ਮਿਲੇਗਾ।
ਦੇਖੋ, ਬਹੁਤ ਹੀ ਸ਼ਾਨਦਾਰ ਟੀਮਾਂ ਆਈਆਂ ਨੇ, ਬਹੁਤ ਟੌਪ ਦੀਆਂ ਟੀਮਾਂ ਆਈਆਂ ਨੇ ਤੇ ਸਾਰੇ ਹੀ ਮੈਚ ਬੜੇ ਕਾਂਟੇਦਾਰ ਹੋ ਰਹੇ ਨੇ, ਬੜਾ ਦਿਲਚਸਪ ਮੁਕਾਬਲੇ ਹੋ ਰਹੇ ਨੇ ਔਰ ਦੁਨੀਆ ਭਰ 'ਚ ਜਿਹੜੇ ਦਰਸ਼ਕ ਨੇ ਸਾਡੀ, ਖਾਸ ਤੌਰ ਤੇ ਜਿਹੜੇ basketball ਨੂੰ ਲਾਈਕ ਕਰਦੇ ਆ, ਉਹ ਹਿੰਦੁਸਤਾਨ ਦੇ ਵਿੱਚ ਕਾਫੀ ਮੈਨੂੰ ਫੋਨ ਆ ਰਿਹਾ ਕਿ ਬਹੁਤ ਵਧੀਆ ਕੰਪੀਟੀਸ਼ਨ ਹੈ। ਬਾਕੀ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਇੰਤਜ਼ਾਮ ਦੇ ਪੱਖੋਂ ਅਸੀਂ ਬਹੁਤ ਹੀ ਵਧੀਆ ਇੰਤਜ਼ਾਮ ਕੀਤਾ। ਮੈਂ ਸਮਝਦਾ ਕਿ ਇਹੋ ਜਿਹਾ ਇੰਤਜ਼ਾਮ ਬਹੁਤ ਘੱਟ, ਖਾਸ ਕਰਕੇ ਇਹੋ ਜਿਹੇ ਛੋਟੇ ਜਿਹੇ ਪਿੰਡ ਦੇ ਵਿੱਚ ਇੰਤਜ਼ਾਮ ਜਿਹੜੇ ਇਦਾਂ ਦੇ ਕਰਨੇ ਬੜੇ ਮੁਸ਼ਕਲ ਹੁੰਦੇ ਨੇ, ਪਰ ਸਾਡੀ ਟੀਮ ਨੇ, ਸਾਡੇ ਦੋਸਤਾਂ ਨੇ, ਸਾਡੇ ਸਪਾਂਸਰ ਜਿਹੜੇ ਨੇ, ਉਹਨਾਂ ਨੇ ਬੜੀ ਹਿੰਮਤ ਮਾਰੀ ਹੈ ਤੇ ਅਸੀਂ ਇਦਾਂ ਦਾ ਇੰਤਜ਼ਾਮ ਜਿਹੜਾ ਉਹ ਕਰ ਸਕੇ। ਦੇਖੋ, ਹੌਸਪਿਟੈਲਿਟੀ ਲਈ ਤੇ ਪੰਜਾਬੀ ਜਿਹੜੇ ਨੇ ਮਹਿਮਾਨ ਨਵਾਜੀ ਲਈ ਬਹੁਤ ਅੱਗੇ ਸਮਝੇ ਜਾਂਦੇ ਨੇ ਤੇ ਮੈਂ ਦੇਖਦਾ ਕਿ ਪਲੇਅਰਾਂ ਨੂੰ, ਰੈਫਰੀਆਂ ਨੂੰ, ਅਫੀਸ਼ੀਅਲਾਂ ਨੂੰ ਲੋਕਾਂ ਨੇ ਘਰਾਂ ਦੇ ਵਿੱਚ ਠਹਿਰਾਇਆ ਤੇ ਇੰਨੀ ਸੇਵਾ ਕਰ ਰਹੇ ਨੇ। ਬਹੁਤ ਜ਼ਿਆਦਾ ਜਿਹੜਾ ਉਹ ਚੰਗਾ ਲੱਗ ਰਿਹਾ ਕਿ ਔਰ ਉਹ ਖੁਸ਼ ਨੇ ਕਿ ਅਸੀਂ ਫਲਾਣੇ ਦੇ ਘਰ ਦੇ ਵਿੱਚ ਠਹਿਰੇ ਹਾਂ, ਸਾਡੀ ਬਹੁਤ ਸੇਵਾ ਹੋ ਰਹੀ ਹੈ। ਔਰ ਬਾਕੀ ਤੇ ਜਿਹੜੇ ਆਮ ਪਲੇਅਰਸ ਨੇ, ਸਾਰੇ ਪਲੇਅਰਸ, ਉਹ ਤੇ ਅਸੀਂ ਇੱਕ ਜਗ੍ਹਾ ਤੇ ਠਹਿਰਾਏ ਨੇ। ਉਹਨਾਂ ਦਾ ਖਾਣਾ ਇੱਕ ਅਲੱਗ ਕਿਸਮ ਦਾ ਹੁੰਦਾ ਹੈ, ਉਹਦੇ 'ਚ ਡਾਈਟ ਦਾ ਧਿਆਨ ਰੱਖਿਆ ਜਾਂਦਾ ਹੈ, ਉਹਨਾਂ ਨੂੰ ਕੋਈ ਜ਼ਿਆਦਾ ਮਸਾਲੇ ਮਿਰਚਾਂ ਨਹੀਂ ਚਾਹੀਦੀਆਂ ਹੁੰਦੀਆਂ। ਸੋ ਕਹਿਣ ਤੋਂ ਭਾਵ ਹੈ ਕਿ ਹਰ ਇੱਕ ਪੱਖ ਨੂੰ ਦੇਖ ਕੇ ਅਸੀਂ ਇੰਤਜ਼ਾਮ ਕੀਤੇ ਨੇ, ਪਰ ਜਿਹੜੇ ਆਫੀਸ਼ੀਅਲਸ ਹੁੰਦੇ ਨੇ ਜਾਂ ਰੈਫਰੀ ਹੈ ਜਾਂ ਉਹਨਾਂ ਨੇ ਲਾਗੇ ਮੈਚ ਖਿਡਾਣੇ ਹੁੰਦੇ ਨੇ, ਲਾਗੇ ਉਹ ਇੱਕਦਮ ਉਹਨਾਂ ਦੀ ਲੋੜ ਪੈਂਦੀ ਹੈ। ਸੋ ਇਸ ਕਰਕੇ ਉਹ ਜਿਹੜੇ ਪਿੰਡ 'ਚ ਰਹਿ ਕੇ ਬਹੁਤ ਖੁਸ਼ ਨੇ। ਕੁਛ ਅਸੀਂ ਕੋਲੀਆਂ ਵਾਲੇ ਸਾਡੇ ਦੋਸਤ ਨੇ, ਉਹਨਾਂ ਨੇ ਠਹਿਰਾਏ ਨੇ, ਕੁਛ ਇੱਥੇ ਪਿੰਡ 'ਚ ਠਹਿਰੇ ਨੇ। ਸੋ ਬਹੁਤ ਚੰਗਾ ਲੱਗ ਰਿਹਾ ਤੇ ਉਹ ਮਹਿਮਾਨ ਨਵਾਜੀ ਜਿਹੜੀ ਹੈ ਉਹ ਵਾਕਈ ਇਹ ਇੰਜੋਏ ਕਰ ਰਹੇ ਆ। ਹਿੰਦੁਸਤਾਨ 'ਚ ਅਸੀਂ ਖੇਡਣ ਜਾਂਦੇ ਹਾਂ, ਕਦੇ ਵੀ ਇਸ ਤਰ੍ਹਾਂ ਦਾ ਮਾਹੌਲ ਨਹੀਂ ਹੁੰਦਾ। ਔਰ ਕਈ ਜਿਹੜੇ ਨੇ ਉਹ ਆਪਣੇ ਤੌਰ ਤੇ ਪੈਸੇ ਦੇ ਰਹੇ ਨੇ, ਕੋਈ 1000 ਦਿੰਦਾ, ਕੋਈ 500 ਦਿੰਦਾ, ਇਸ ਤਰ੍ਹਾਂ ਪੈਸੇ ਦੇ ਰਹੇ ਨੇ। ਬਿਲਕੁਲ ਜੀ, ਬਿਲਕੁਲ। ਹੁਣ ਦੇਖ ਲਓ ਤੁਸੀਂ, ਰਸ਼ ਪੈਣਾ ਸ਼ੁਰੂ ਹੋ ਗਿਆ ਔਰ ਸ਼ਾਮ ਤੱਕ ਇਹ ਸਟੇਡੀਅਮ ਫੁੱਲ ਹੋ ਜਾਣਾ ਹੈ। ਤੇ ਖਾਸ ਤੌਰ ਤੇ ਜਿਹੜੇ ਇਸ ਲਾਗੇ ਚਾਗੇ ਬੱਚੇ ਖੇਡਦੇ ਨੇ, ਇਸ ਗਰਾਊਂਡ 'ਤੇ ਆਉਂਦੇ ਨੇ, ਉਹ ਵੀ ਨਾਲ ਦੋਸਤਾਂ ਨੂੰ ਲੈ ਕੇ ਆਉਂਦੇ ਨੇ ਔਰ ਉਹਨਾਂ ਨੂੰ ਗੇਮ ਦੀ ਸਮਝ ਹੈ। ਜਦੋਂ ਗੇਮ ਦੀ ਜ਼ਿਆਦਾ ਸਮਝ ਆਉਣ ਲੱਗ ਜਾਏ ਤੇ ਬਹੁਤ ਜ਼ਿਆਦਾ ਇੰਟਰਸਟ ਹੋ ਜਾਂਦਾ ਹੈ, ਮੈਚ ਬੜੇ ਇੰਟਰਸਟਿੰਗ ਹੋ ਜਾਂਦੇ ਨੇ, ਰੌਲਾ ਬੜਾ ਪੈਂਦਾ ਹੈ। ਸੋ ਮੈਂ ਇਹ ਸਮਝਦਾ ਕਿ basketball ਦਾ ਪਿੰਡ ਹੈ, ਇਹਦੀ ਜਿਹੜੀ ਲਾਗੇ ਚਾਗੇ ਇਹ ਗੇਮ ਜਿਹੜੀ ਉਹ ਫੈਲੂਗੀ ਤੇ ਇੱਕ ਬਹੁਤ ਹੀ ਵਧੀਆ ਮਾਹੌਲ ਜਿਹੜਾ।